ਇਹ ਦੇਸ਼ ਉਹੀ ਆ, ਇੱਥੇ ਸਰਕਾਰਾਂ ਬਹੁਤ ਆਈਆਂ ਵਾ, ਬੜੀਆਂ ਸਰਕਾਰਾਂ ਆਈਆਂ ਇੱਥੇ। ਇੱਥੇ ਬਾਬਰ ਆਇਆ, ਇੱਥੇ ਸ਼ਾਹਜਹਾਨ ਵਰਗੇ ਆਏ, ਇੱਥੇ ਫਰਕਸ਼ਰ, ਇੱਥੇ ਇਹੋ ਜਿਹੇ ਵੀ ਆਏ ਜਿਹੜੇ ਜਿਹੜੇ ਜ਼ੁਲਮ ਇੰਨਾ ਕਰਦੇ ਸੀ ਵੀ ਕਿਸੇ ਬੰਦੇ ਨੂੰ। ਇੱਥੇ ਔਰੰਗਜ਼ੇਬ ਨੇ ਜ਼ੁਲਮ ਘੱਟ ਕੀਤੇ? ਧੱਕੇ ਨਾਲ ਜਨੇਊ ਉਤਾਰਦਾ ਸੀ, ਕਹਿੰਦਾ ਸੀ ਇੱਥੇ ਕੋਈ ਬੰਦਾ ਜਨੇਊ ਨਹੀਂ ਪਾ ਸਕਦਾ। ਕਿੱਥੇ ਗਿਆ ਔਰੰਗਜ਼ੇਬ? ਅੱਜ ਮਾਰੋ ਧਿਆਨ, ਕਿੱਥੇ ਗਿਆ? ਇੱਥੇ ਕਿਸੇ ਨੇ ਨਹੀਂ ਰਹਿਣਾ। ਹਰ ਇੱਕ ਨੂੰ ਵੀ ਸੋਚਣਾ ਚਾਹੀਦਾ ਹੈ, ਧਰਤੀ ਉਹ ਰਹਿਣੀ ਆ, ਪਰ ਧਰਤੀ ਤੇ ਰਾਜ ਕਰਨ ਵਾਲਿਆਂ ਨੂੰ ਯਾਦ ਕੀਤਾ ਜਾਏਗਾ। ਜੇ ਕਿਸੇ ਨੇ ਰਾਜ ਵਿੱਚ ਕਿਸੇ ਨੂੰ ਸੁੱਖ ਦਿੱਤਾ, ਲੋਕ ਯਾਦ ਕਰਨਗੇ ਕੋਈ ਲੀਡਰ ਸੀ, ਕੋਈ ਦੇਸ਼ ਦਾ ਆਗੂ ਸੀ, ਉਹਦੇ ਰਾਜ ਵਿੱਚ ਪਰਜਾ ਬੜੀ ਸੁਖੀ ਸੀ। ਤੇ ਜੇ ਕਿਸੇ ਦੇ ਰਾਜ ਵਿੱਚ ਦੰਗੇ ਹੋਣ, ਲੜਾਈਆਂ ਹੋਣ, ਫਸਾਦ ਹੋਣ, ਸਿਰ ਪਾਟਣ, ਤੇ ਕੁਐਸਚਨ ਮਾਰਕ ਲੱਗੇਗਾ, ਕਿਤੇ ਨਾ ਕਿਤੇ ਖਰਾਬੀ ਹੈ, ਕਿਤੇ ਨਾ ਕਿਤੇ ਕੋਈ ਵਿਤਕਰਾ ਹੈ, ਕਿਤੇ ਨਾ ਕਿਤੇ ਕੋਈ ਭਿੰਨਤਾ ਹੈ। ਆਓ ਗੁਰੂ ਬਖਸ਼ਿਸ਼ ਕਰੇ, ਕਿਤੇ ਸਾਡੇ ਵਰਗੇ ਬੰਦਿਆਂ ਦੀ ਆਵਾਜ਼, ਆਓ ਆਪਣੀ ਆਵਾਜ਼ ਬੁਲੰਦ ਕਰੀਏ ਤੇ ਕਿਤੇ ਇਹਨਾਂ ਲੀਡਰਾਂ ਦੇ ਅੰਦਰ ਮਨ ਮਿਹਰ ਪਵੇ, ਇਹ ਵੀ ਪਰਜਾ ਨੂੰ ਆਪਣਾ ਪਰਿਵਾਰ ਸਮਝ ਕੇ ਉਹਨਾਂ ਦੇ ਨਾਲ ਇਨਸਾਫ ਕਰ ਸਕਣ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਕਿਸੇ ਨਾਲ ਇੱਕ ਨੂੰ ਵੱਧ ਖਵਾਓ, ਦੂਜੇ ਨੂੰ ਘੱਟ ਖਵਾਓ, ਪਰ ਵੇਖੋ ਇੱਥੇ ਕਾਰਪੋਰੇਟ ਘਰਾਣੇ ਕਰੋੜਾਂ ਅਰਬਾਂ ਦਾ ਕਰਜ਼ਾ ਲੈ ਕੇ ਜੇ ਸਰਕਾਰਾਂ ਉਹਨਾਂ ਦਾ ਮਾਫ ਕਰ ਸਕਦੀਆਂ ਨੇ, ਤੇ ਕਿਸਾਨ ਦਾ ਤੇ ਕਈ ਵਾਰੀ ਹੁੰਦਾ ਵੀ ਕੱਖ ਨਹੀਂ ਹੈ। ਮੈਂ ਇਕੱਲੇ ਕਿਸਾਨ ਦੀ ਗੱਲ ਵੀ ਨਹੀਂ ਕਰਦਾ, ਮੈਂ ਦੁਕਾਨਦਾਰ ਦੀ ਵੀ ਗੱਲ ਕਰਦਾ। ਇੱਕ ਛੋਟਾ ਫੜੀ ਲਾਉਣ ਵਾਲਾ, ਇੱਕ ਰੇਹੜੀ ਲਾਉਣ ਵਾਲਾ, ਜੇ ਉਹ ਵਿਚਾਰਾ ਹਜ਼ਾਰ, ਪੰਜ ਸੌ, ਦੋ ਹਜ਼ਾਰ, ਪੰਜਾਹ ਹਜ਼ਾਰ ਦਾ ਕਰਜ਼ਾ ਚੁੱਕੇ, ਉਹਨੂੰ ਫਾਹ ਲੈਣਾ ਪਵੇ, ਤੇ ਅਮੀਰ ਬੰਦਾ, ਕਾਰਪੋਰੇਟ ਘਰਾਣਾ ਜਿਹੜੇ ਮਤਲਬ ਅਰਬਾਂ ਖਰਬਾਂ ਤੱਕ ਦਾ ਵੀ ਕਰਜ਼ਾ ਲੈ ਕੇ ਉਹਨਾਂ ਦੇ ਨਾਲ ਫੇਰ ਸਰਕਾਰਾਂ ਦੀ ਸੰਧੀ ਹੋਵੇ, ਸੋਚਣਾ ਤੇ ਬਣਦਾ ਹੀ ਹੈ ਨਾ ਵੀ ਇੱਕ ਬੰਨੇ ਸਭ ਕੁਝ, ਦੂਜੇ ਬੰਨੇ ਕੁਝ ਵੀ ਨਹੀਂ। ਪਰ ਇੱਦਾਂ ਯਾਦ ਨਾ ਰੱਖਿਓ, ਕਈ ਵਾਰੀ ਹਾ ਜਿਹੜੀ ਆ ਉਹ ਬੰਦੇ ਨੂੰ ਖਤਮ ਕਰ ਜਾਂਦੀ ਹੈ। ਰਾਜ ਉਹੀ ਹੀ ਆ ਜਿਹੜਾ ਸਾਰਿਆਂ ਨੂੰ ਇੱਕ ਨਾਲ ਲੈ ਕੇ ਚੱਲੇ, ਜਿੱਥੇ ਪਰਜਾ ਨੂੰ ਸ਼ੇਰੇ ਪੰਜਾਬ ਮਹਾਰਾਜਾ ranjit singh ਦਾ ਰਾਜ ਵੇਖੋ ਤੁਸੀਂ, ਸ਼ੇਰੇ ਪੰਜਾਬ ਮਹਾਰਾਜਾ ranjit singh ਬਾਦਸ਼ਾਹ ਨੇ ਆਪਣੇ ਦੇਸ਼ ਦੇ, ਪਰ ਉਹ ਰਾਤ ਨੂੰ ਪਰਜਾ ਵਿੱਚ ਘੁੰਮਦੇ ਆ ਕਿ ਮੇਰੀ ਪਰਜਾ ਵਿੱਚ ਕਿਸੇ ਨੂੰ ਤਕਲੀਫ ਤੇ ਨਹੀਂ, ਕੋਈ ਦੁੱਖ ਤੇ ਨਹੀਂ। ਕਹਿੰਦੇ ਕਣਕ ਵੰਡੀ ਜਾ ਰਹੀ ਸੀ ਤੇ ਕੋਈ ਗਰੀਬ ਬੰਦਾ ਆਪਣੀ ਬੋਰੀ 'ਚ ਕਣਕ ਵੱਧ ਪਾ ਬੈਠਾ, ਉਹਦੇ ਕੋਲ ਚੁੱਕੀ ਨਾ ਜਾਵੇ, ਤੇ ਸ਼ੇਰੇ ਪੰਜਾਬ ਮਹਾਰਾਜਾ ranjit singh ਭੇਸ ਬਣਾ ਕੇ ਨਾ ਕਿਸਾਨ ਦਾ ਵਿੱਚ ਤੁਰੇ ਫਿਰਦੇ ਹੈਗੇ, ਦੇਸ਼ ਦਾ ਬਾਦਸ਼ਾਹ ਹੈ। ਉਹ ਕਹਿੰਦੇ ਬਜ਼ੁਰਗਾ ਕਣਕ ਵੱਧ ਪਾ ਲਈ ਆ, ਉਠਾ ਲੋਗੇ? ਕਹਿੰਦੇ ਬਾਦਸ਼ਾਹ ਦਿਆਲੂ ਹੋਇਆ, ਉਹਨੇ ਅਨਾਜ ਵੰਡਿਆ, ਮੈਂ ਕਿਹਾ ਵੱਧ ਪਾ ਲਾਂ, ਚਾਰ ਦਿਨ ਬੱਚੇ ਸੌਖੇ ਖਾ ਲੈਣਗੇ। ਕਹਿੰਦੇ ਚੁੱਕਿਆ ਜਾਊਗਾ? ਕਹਿੰਦੇ ਪੁੱਤ ਕੋਸ਼ਿਸ਼ ਕਰਦਾ। ਸ਼ੇਰੇ ਪੰਜਾਬ ਨੇ ਆਪਣੀ ਪਿੱਠ ਤੇ ਉਹ ਅਨਾਜ ਚੁੱਕ ਕੇ ਉਸ ਗਰੀਬ ਦੇ ਘਰ ਪਹੁੰਚਾਇਆ, ਤੇ ਜਾ ਜਦੋਂ ਪਤਾ ਲੱਗਾ ਕਿ ਇਹ ਮੇਰੇ ਘਰ ਅਨਾਜ ਪਹੁੰਚਾਉਣ ਵਾਲਾ ਕੌਣ ਹੈ, ਜਿਸ ਦੇਸ਼ ਦਾ ਮੈਂ ਇੱਕ ਮਾਮੂਲੀ ਜਿਹਾ ਇਨਸਾਨ ਆ, ਉਸ ਦੇਸ਼ ਦਾ ਬਾਦਸ਼ਾਹ ਹੈ। ਇਹ ਬਾਦਸ਼ਾਹ ਦਾ ਕਿਰਦਾਰ ਹੁੰਦਾ ਹੈ, ਇਹ ਬਾਦਸ਼ਾਹ ਦਾ ਕਰੈਕਟਰ ਹੁੰਦਾ ਹੈ। ਕਈ ਵਾਰੀ ਬੰਦੇ ਨੂੰ ਲੱਗਦਾ ਮੈਂ ਮਾਤੜ ਦੇ ਕੋਲ ਬਵਾਂਗਾ ਮੇਰੀ ਸ਼ਾਨ 'ਚ ਫਰਕ ਪਵੇਗਾ, ਪਰ ਨਹੀਂ, ਮਾਤੜ ਦੇ ਕੋਲ ਬਵੇਂਗਾ ਤੂੰ ਉੱਚਾ ਹੋਏਗਾ। ਗੁਰੂ ਨਾਨਕ ਸਾਹਿਬ ਨੇ ਲੀਡਰ ਲੋਕ ਤਾਂ ਮਾਤੜ ਦੇ ਘਰ ਪਤਾ ਕਦੋਂ ਜਾਂਦੇ ਆ? ਜਦੋਂ ਵੋਟਾਂ ਦੇ ਦਿਨ ਹੁੰਦੇ ਆ।
ਜਦੋਂ ਵੋਟਾਂ ਨੇੜੇ ਆਉਣ ਵਾਲੀਆਂ ਹੋਣ ਨਾ, ਫਿਰ ਆਟੋ ਵਾਲੇ ਦੇ ਘਰ ਵੀ ਜਾਣਗੇ, ਰੇਹੜੀ ਵਾਲੇ ਦੇ ਘਰ ਵੀ ਜਾਣਗੇ, ਮਤਲਬ ਗਰੀਬ ਦੇ ਘਰ ਵੀ ਜਾਣਗੇ, ਕਿਸਾਨ ਦੇ ਘਰ ਵੀ ਜਾਣਗੇ। ਜਦੋਂ ਇਲੈਕਸ਼ਨ ਜਿੱਤੀ ਜਾਵੇ, ਤੁਸੀਂ ਵੇਖੋ ਇਲੈਕਸ਼ਨ ਤੋਂ ਪਹਿਲਾਂ ਦੀਆਂ ਵੋਟਾਂ ਕਿਹੜੀਆਂ ਹੁੰਦੀਆਂ। ਜਿਹੜੀ ਇਲੈਕਸ਼ਨ ਹੁੰਦੀ ਆ ਨਾ, ਉਹ ਤੋਂ ਪਹਿਲਾਂ ਦੀਆਂ ਫੋਟੋਆਂ ਪਤਾ ਕਿਹੜੀਆਂ ਹੁੰਦੀਆਂ? ਹੱਥ ਜੋੜੇ ਹੋਣਗੇ ਲੀਡਰ ਨੇ ਇੱਦਾਂ ਇੱਦਾਂ। ਤੁਸੀਂ ਵੇਖੋ ਜਿਹੜੇ ਹੋਰਡਿੰਗ ਬੋਰਡ ਲੱਗਦੇ ਆ ਨਾ ਲੀਡਰਾਂ ਦੇ, ਇਲੈਕਸ਼ਨ ਤੋਂ ਪਹਿਲਾਂ ਹੱਥ ਜੋੜੇ ਹੁੰਦੇ ਆ, ਮਤਲਬ ਵੀ ਸਾਨੂੰ ਵੋਟ ਪਾਓ। ਜਦੋਂ ਇਲੈਕਸ਼ਨ ਜਿੱਤੀ ਜਾਵੇ ਫਿਰ ਹੱਥ ਖੁੱਲ੍ਹ ਜਾਂਦੇ ਆ ਤੇ ਅੱਖਾਂ ਬਾਹਰ ਆ ਜਾਂਦੀਆਂ ਵੀ ਆਓ ਹੁਣ ਪੰਜ ਸਾਲ ਤੁਹਾਡੇ, ਹੁਣ ਤੁਹਾਨੂੰ ਅਸੀਂ ਦੱਸਾਂਗੇ ਅਸੀਂ ਕੀ ਆ। ਮਜ਼ਾ ਤਾਂ ਵਾ ਸੱਤਾ ਚ ਆਉਣ ਤੋਂ ਬਾਅਦ ਉਹਨੂੰ ਆਪਣੇ ਘਰ ਸੱਦ ਕੇ ਵਿਖਾਓ, ਹੁਣ ਉਹਨੂੰ ਅੰਬ ਦੇ ਅਚਾਰ ਨਾਲ ਰੋਟੀ ਖਵਾ ਕੇ ਵਿਖਾਓ, ਹੁਣ ਉਹਨੂੰ ਆਪਣੇ ਟਿਊਬਵੈੱਲ ਸੱਦੋ, ਅਗਲੇ ਨੂੰ ਪਤਾ ਹੁਣ ਮੈਂ ਕੁਰਸੀ ਤੇ ਬਹਿ ਗਿਆ। ਇਹ ਭੁੱਲੜ ਲੋਕ ਵਾ, ਇਹਨਾਂ ਨੂੰ ਭੁੱਲ ਜਾਣਾ ਹੋਰ ਦੋ ਚੌਂ ਮਹੀਨਿਆਂ ਬਾਅਦ ਇਹਨਾਂ ਨੇ ਭੁੱਲ ਜਾਣਾ ਵੀ ਇਹ ਸਾਡੇ ਘਰ ਉਦੋਂ ਆਏ ਸੀ। ਅਸੀਂ ਬਹੁਤ ਭੁਲੱਕੜ ਲੋਕ ਹਾਂ, ਪਰ ਮੈਂ ਬੇਨਤੀ ਕਰਨੀ ਚਾਹੁੰਦਾ, ਸਾਰੇ ਆਪਾਂ ਭੈਣ ਭਰਾ ਵਾਂ, ਕਿਸੇ ਨਾਲ ਦੁਸ਼ਮਣੀ ਨਹੀਂ ਪਾਲਣੀ, ਸਮਾਜ ਵਿੱਚ ਰਹਿਣਾ ਵਾ। ਅਸੀਂ ਸਮਾਜ ਵਿੱਚ ਰਹਿ ਕੇ ਚੰਗੀ ਸੋਚ ਅਪਣਾਉਣੀ ਆ, ਸਾਰੇ ਭੈਣ ਭਰਾ ਬੱਚੇ ਵਧੀਆ ਰਹਿ ਕੇ ਆਪਣਾ ਜੀਵਨ ਬਤੀਤ ਕਰਨਾ ਵਾ।